ਪਹਿਲਾਂ ਸਰਕਾਰ ਨੇ ਸਾਡੇ ਤੇ ਜਿਹੜਾ ਕਹਾੜਾ ਚਲਾਇਆ ਵਾ ਅਠਵੰਜਾ ਸਾਲ ਦੀ ਏਜ ਦਾ, ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਤੁਸੀਂ ਸਮਾਜ ਸੇਵਕ ਆ ਔਰ ਦੂਜੇ ਪਾਸੇ ਕਹਿ ਰਹੀ ਆ ਤੁਸੀਂ ਅਠਵੰਜਾ ਸਾਲ ਦੇ ਹੋ ਗਏ ਆ, ਹੁਣ ਤੁਸੀਂ ਰਿਟਾਇਰਮੈਂਟ ਹੋ ਚੁੱਕੇ ਹੋ, ਰਿਟਾਇਰ ਹੋ ਗਏ ਆ, ਤੁਹਾਨੂੰ ਰਿਲੀਵ ਕਰ ਦਿੱਤਾ ਜਾਂਦਾ ਵਾ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ, ਜੇ ਤੁਸੀਂ ਰਿਲੀਵ ਕਰ ਰਹੇ ਹੋ ਉਹਨਾਂ ਦੀ, ਤੁਸੀਂ ਰਿਟਾਇਰਮੈਂਟ ਕਰ ਰਹੇ ਹੋ, ਫਿਰ ਅਠਵੰਜਾ ਸਾਲ ਦੇ ਤੁਸੀਂ ਕਹਿ ਦਿੱਤਾ ਵਾ, ਮੁਲਾਜ਼ਮਾਂ ਵਾਲੀ ਸ਼ਰਤ ਲਾਗੂ ਕਰਤੀ, ਫਿਰ ਮੁਲਾਜ਼ਮਾਂ ਵਾਲੀ ਤਨਖਾਹ ਵੀ ਲਾਗੂ ਕਰ ਦਿੰਦੇ। ਤੇ ਮੇਰੀ ਆਸ਼ਾ ਫੈਸੀਲੇਟਰ ਭੈਣ ਵੀਹ ਪਿੰਡਾਂ ਨੂੰ ਕਵਰ ਕਰਦੀ ਆ ਔਰ ਦੇ ਰਹੀ ਸਰਕਾਰ ਇੱਕ ਦਿਨ ਦਾ ਸਿਰਫ ਢਾਈ ਸੌ ਰੁਪਈਆ। ਨਾ ਤਾਂ ਤੇਲ ਪੂਰਾ ਹੁੰਦਾ, ਨਾ ਕਿਰਾਏ ਪੂਰੇ ਹੁੰਦੇ, ਨਾ ਬੱਚਿਆਂ ਦਾ ਗੁਜ਼ਾਰਾ ਹੁੰਦਾ ਵਾ। ਬਸ ਉਹੀ ਗੱਲ ਆ ਜੀ, ਇੱਕ ਲਾਰੇ ਲਾ ਕੇ ਸਾਨੂੰ ਜਿਹੜਾ ਮੋੜ ਦਿੱਤਾ ਜਾਂਦਾ ਵਾ। ਜੇ ਉਹ ਲਾਰੇ ਨਾ ਲਾਉਂਦੀ, ਉਹ ਸੋਚਦੀ ਤਾਂ ਜਾਂ ਧਰਨੇ ਪੰਜਾਬ 'ਚ ਲੱਗਣੇ ਨਹੀਂ ਸੀ।
ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਜਿਹੜੇ ਆਸ਼ਾ ਵਰਕਰਾਂ ਦੀ ਜਿਹੜੇ ਹੈਗੇ ਆ ਉਮਰ ਜਿਹੜੀ ਅਠਵੰਜਾ ਸਾਲ ਦੇ ਵਿੱਚ ਰਿਟਾਇਰਮੈਂਟ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੇ ਇਨਸੈਂਟਿਵ ਆ ਕੱਟੇ ਗਏ ਆ, ਜਿਸ ਨੂੰ ਲੈ ਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੋਗਾ ਦੀਆਂ। ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੋਗਾ ਜ਼ਿਲ੍ਹਾ ਦੇ ਜਿਹੜੇ ਆਸ਼ਾ ਵਰਕਰਾਂ ਵੱਲੋਂ ਜਿਹੜਾ ਹੈਗਾ ਧਰਨਾ ਜਿਹੜਾ ਲਗਾਇਆ ਗਿਆ ਹੈ ਔਰ ਇਹ ਧਰਨਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਆਸ਼ਾ ਵਰਕਰਾਂ ਵੱਲੋਂ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਉਹਨਾਂ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ। ਉੱਥੇ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ, ਇਹਨਾਂ ਦੇ ਜਿਹੜਾ ਕੀ ਕਹਿਣਾ ਕਿ ਇਹਨਾਂ ਦੀ ਜਿਹੜੀਆਂ ਮੰਗਾਂ ਜਿਹੜੀਆਂ ਹੈਗੀਆਂ, ਕੀ ਮੰਗਾਂ ਹੈਗੀਆਂ ਤੇ ਜਿਹੜਾ ਧਰਨਾ ਹੈਗਾ ਕਦੋਂ ਤੱਕ ਚੱਲੇਗਾ। ਗੱਲਬਾਤ ਕਰਦੇ ਆ ਪ੍ਰਧਾਨ ਨਾਲ। ਗੱਲਬਾਤ ਕਰਦੇ ਆ ਪ੍ਰਧਾਨ ਮਨਦੀਪ ਜੀ ਨਾਲ, ਉਹਨਾਂ ਦੀ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਧਰਨਾ ਕੀਤਾ ਗਿਆ ਜੀ?
ਸਰ, ਅੱਜ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਧਰਨਾ ਲਾ ਕੇ, ਇੰਨੀ ਗਰਮੀ 'ਚ ਮੇਰੇ ਆਸ਼ਾ ਵਰਕਰ ਪਹੁੰਚੇ ਨੇ, ਆਸ਼ਾ ਫੈਸੀਲੇਟਰ ਪਹੁੰਚੇ ਨੇ। ਪਹਿਲਾਂ ਸਰਕਾਰ ਨੇ ਸਾਡੇ ਤੇ ਜਿਹੜਾ ਕਹਾੜਾ ਚਲਾਇਆ ਵਾ ਅਠਵੰਜਾ ਸਾਲ ਦੀ ਏਜ ਦਾ ਕਹਿ ਕੇ ਵੀ ਇਹਨਾਂ ਦੀਆਂ ਸੇਵਾਵਾਂ ਨੂੰ ਬਸ ਰੱਦ ਕਰ ਦਿੱਤਾ ਜਾਵੇ, ਤੁਸੀਂ ਹੁਣ ਘਰਾਂ 'ਚ ਚਲੀਆਂ ਜਾਓ। ਜਿਹੜੀਆਂ ਵਿਚਾਰੀਆਂ ਸੋਲਾਂ ਸਾਲ ਤੋਂ ਵਰਕ ਕਰ ਰਹੀਆਂ ਜਾਂ ਜੋ ਅਠਵੰਜਾ ਸਾਲ ਦੀਆਂ ਹੋ ਗਈਆਂ, ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਤੁਸੀਂ ਸਮਾਜ ਸੇਵਕ ਆ ਔਰ ਦੂਜੇ ਪਾਸੇ ਕਹਿ ਰਹੀ ਆ ਤੁਸੀਂ ਅਠਵੰਜਾ ਸਾਲ ਦੇ ਹੋ ਗਏ ਆ, ਹੁਣ ਤੁਸੀਂ ਰਿਟਾਇਰਮੈਂਟ ਹੋ ਚੁੱਕੇ ਹੋ, ਰਿਟਾਇਰ ਹੋ ਗਏ ਆ, ਤੁਹਾਨੂੰ ਰਿਲੀਵ ਕਰ ਦਿੱਤਾ ਜਾਂਦਾ ਵਾ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ, ਜੇ ਤੁਸੀਂ ਰਿਲੀਵ ਕਰ ਰਹੇ ਹੋ ਉਹਨਾਂ ਦੀ, ਤੁਸੀਂ ਰਿਟਾਇਰਮੈਂਟ ਕਰ ਰਹੇ ਹੋ, ਫਿਰ ਅਠਵੰਜਾ ਸਾਲ ਦੇ ਤੁਸੀਂ ਕਹਿ ਦਿੱਤਾ ਵਾ, ਮੁਲਾਜ਼ਮਾਂ ਵਾਲੀ ਸ਼ਰਤ ਲਾਗੂ ਕਰਤੀ, ਫਿਰ ਮੁਲਾਜ਼ਮਾਂ ਵਾਲੀ ਤਨਖਾਹ ਵੀ ਲਾਗੂ ਕਰ ਦਿੰਦੇ ਤਾਂ ਅਸੀਂ ਸ਼ੁਕਰ ਮਨਾਉਂਦੇ ਵੀ ਅਸੀਂ ਮੁਲਾਜ਼ਮ ਆ ਔਰ ਸਾਡੀ ਵੀਹ ਪੱਚੀ ਹਜ਼ਾਰ ਤਨਖਾਹ ਵਾ ਔਰ ਸਾਨੂੰ ਰਿਲੀਵ ਕਰਤਾ, ਨੋ ਟੈਨਸ਼ਨ। ਕੋਈ ਸਾਨੂੰ ਉਹਨਾਂ ਨੇ ਪੈਨਸ਼ਨ ਸਕੀਮ 'ਚ ਨਹੀਂ ਪਾਇਆ ਵਾ ਔਰ ਕੋਈ ਆਸ਼ਾ ਆਂਗਣਵਾੜੀ ਵਰਕਰ ਦੀ ਤਰ੍ਹਾਂ ਕੋਈ ਜਾਣ ਲੱਗੇ ਨੂੰ ਲੱਖ ਦੋ ਲੱਖ ਰੁਪਏ ਦੀ ਸਹਾਇਤਾ ਵੀ ਦਿੱਤੀ। ਜਿਹੜੀ ਸੋਲਾਂ ਸਾਲ ਕੰਮ ਕਰਕੇ ਆਪਣੇ ਪਰਿਵਾਰ 'ਚ ਜਾਵੇ ਔਰ ਕਵੇ ਵੀ ਸ਼ੁਕਰ ਆ ਪਰਮਾਤਮਾ ਦਾ, ਮੈਂ ਸੋਲਾਂ ਸਾਲ ਹੈਲਥ ਮਹਿਕਮੇ 'ਚ ਆਈ ਹਾਂ ਕੰਮ ਕਰਕੇ, ਮੈਂ ਘਰੇ ਕੁਛ ਨਾ ਕੁਛ ਬੱਚਿਆਂ ਲਈ ਲੈ ਕੇ ਆਈ ਹਾਂ। ਔਰ ਉਲਟਾ ਚਿੱਠੀਆਂ ਕੱਢ ਕੇ ਕਹਤਾ you can go, ਤੁਸੀਂ ਰਿਲੀਵ ਆ, ਚਲੇ ਜਾਓ ਇੱਥੋਂ। ਔਰ ਸੈਕਿੰਡ ਮੰਗ ਸਾਡੀ, ਆਸ਼ਾ ਵਰਕਰ ਮੇਰੀਆਂ ਭੈਣਾਂ ਦੇ ਜਿਹੜੇ ਇਨਸੈਂਟਿਵ ਸੀਗੇ, ਜਿੰਨਾਂ ਤੋਂ ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਚੱਲਦੇ ਸੀਗੇ, ਉਹ ਬਿਲਕੁਲ ਹੀ ਕੱਟ ਦਿੱਤੇ ਗਏ ਨੇ, ਜਿਹਦੇ ਕਰਕੇ ਸਾਡੇ ਵਿੱਚ ਜਿਹੜਾ ਵਾ ਜਿੰਨਾ ਚਿਰ ਬਹਾਲ ਨਹੀਂ ਹੁੰਦੇ ਏਦਾਂ ਸਾਡੇ 'ਚ ਜਿਹੜਾ ਰੋਸ ਆ ਉਹ ਚੱਲਦਾ ਰਹਿਣਾ ਵਾ। ਔਰ ਥਰਡ ਮੇਰੀ ਮੰਗ ਜਿਹੜੀ ਇੰਪੋਰਟੈਂਟ, ਵੈਰੀ ਇੰਪੋਰਟੈਂਟ ਮੰਗ ਆ, ਆਸ਼ਾ ਫੈਸਿਲਿਟੇਟਰ ਭੈਣਾਂ ਦਾ ਜਿਹੜਾ ਟੂਰ ਮਨੀ ਆ, ਉਹਦੇ ਵਿੱਚ ਤੇਰਾਂ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਔਰ ਸਾਡੇ ਟੂਰ ਮਨੀ ਦੇ ਵਿੱਚ ਬਿਲਕੁਲ ਵਾਧਾ ਨਹੀਂ ਕੀਤਾ। ਇੱਕ ਮੇਰੀ ਆਸ਼ਾ ਫੈਸਿਲਿਟੇਟਰ ਭੈਣ ਵੀਹ ਪਿੰਡਾਂ ਨੂੰ ਕਵਰ ਕਰਦੀ ਆ ਔਰ ਦੇ ਰਹੀ ਸਰਕਾਰ ਇੱਕ ਦਿਨ ਦਾ ਸਿਰਫ ਢਾਈ ਸੌ ਰੁਪਈਆ। ਨਾ ਤਾਂ ਤੇਲ ਪੂਰਾ ਹੁੰਦਾ, ਨਾ ਕਿਰਾਏ ਪੂਰੇ ਹੁੰਦੇ, ਨਾ ਬੱਚਿਆਂ ਦਾ ਗੁਜ਼ਾਰਾ ਹੁੰਦਾ ਵਾ।
ਅਹ ਤੁਹਾਡੀਆਂ ਮੰਗਾਂ ਜਿਹੜੀਆਂ ਹੈਗੀਆਂ, ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਵੀ ਹੋਈ ਹੈ?
ਸਾਡੀ ਹਜੇ ਪਹਿਲਾਂ ਪੰਜਾਬ ਸਰਕਾਰ ਦੇ ਨਾਲ ਲਗਾਤਾਰ ਮੀਟਿੰਗ ਹੋ ਰਹੀ ਹੈ, ਸਿਹਤ ਮੰਤਰੀ ਨਾਲ ਮੀਟਿੰਗ ਹੋ ਰਹੀ ਹੈ। ਬਸ ਉਹੀ ਗੱਲ ਆ ਜੀ, ਇੱਕ ਲਾਰੇ ਲਾ ਕੇ ਸਾਨੂੰ ਜਿਹੜਾ ਮੋੜ ਦਿੱਤਾ ਜਾਂਦਾ ਵਾ। ਤੇ ਜੇ ਉਹ ਲਾਰੇ ਨਾ ਲਾਉਂਦੀ, ਉਹ ਸੋਚਦੀ ਤਾਂ ਜਾਂ ਧਰਨੇ ਪੰਜਾਬ 'ਚ ਲੱਗਣੇ ਨਹੀਂ ਸੀ।
ਅਹ ਕਿੰਨੇ ਜਿਹੜੇ ਆਸ਼ਾ ਵਰਕਰ ਮੁਲਾਜ਼ਮ ਹੈਗੇ ਨੇ ਇਸ ਧਰਨੇ ਦੇ ਵਿੱਚ?
ਇਸ ਵਕਤ ਸਾਡੇ ਪੰਜ ਸੌ ਦੇ ਵਰਕਰ ਹੈਗੇ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ।
ਟੋਟਲ ਮੋਗਾ ਦੀ ਗੱਲ ਕਰੀਏ, ਮੋਗਾ ਵਿੱਚ ਕਿੰਨੇ ਵਰਕਰ ਨੇ?
ਹਾਂ, ਅੱਠ ਸੌ ਵਰਕਰ ਹੈ ਜੀ।
ਅੱਠ ਸੌ ਤੀਹ ਆ।
ਅਹ ਜੇ ਅਗਰ ਆਪਾਂ ਗੱਲ ਕਰ ਰਹੇ ਜਿਵੇਂ ਧਰਨੇ ਦੀ ਗੱਲ ਕੀਤੀ ਹੈਗੀ ਹੈ, ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅੱਗੇ ਕਿਸ ਸੰਘਰਸ਼ ਚੱਲੂਗਾ?
ਸੰਘਰਸ਼ ਐਂ ਚੱਲੂਗਾ ਜੀ ਇੱਕ ਜੁਲਾਈ ਤੋਂ। ਫਿਰ ਜੇ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ, ਇੱਕ ਜੁਲਾਈ ਤੋਂ ਅਸੀਂ ਅਹ, ਸਾਰਾ ਕੰਮ ਬੰਦ ਕਰਕੇ ਧਰਨੇ ਤੇ ਬਹਿ ਜਾਂਗੇ ਜੀ। ਨਾ ਕੋਈ ਡਿਲੀਵਰੀ ਆਊਗੀ, ਨਾ ਕੋਈ ਏਐਨਸੀ ਨੋਟ ਆਊਗੀ ਨੋਟ ਆਊਗੀ, ਨਾ ਕੋਈ ਈਪੀਆਈ ਕੀਤਾ ਜਾਊਗਾ ਜੀ।
ਅਹ ਅੱਜ ਧਰਨਾ ਜਿਹੜਾ ਅੱਜ ਦਾ ਦਿਨ ਚੱਲੂਗਾ ਕਿ ਅੱਗੇ ਵੀ ਚੱਲੂਗਾ ਜੀ?
ਜੇ ਸਾਡੀ ਸਰਕਾਰ ਨੇ ਮੰਗ ਨਾ ਮੰਨੀ ਤਾਂ ਲਗਾਤਾਰ ਆਹੀ ਧਰਨੇ ਚੱਲਦੇ ਰਹਿਣਗੇ ਜੀ।
ਇਹ ਅੱਜ ਕੋਈ ਮੰਗ ਪੱਤਰ ਵੀ ਦੇ ਰਹੇ?
ਹਾਂਜੀ, ਮੰਗ ਪੱਤਰ ਦੇਵਾਂਗੇ ਜੀ। ਅੱਜ ਅਸੀਂ ਆਪਦਾ ਜਿਹੜਾ ਸਾਡਾ ਇਨਸੈਂਟਿਵ ਇਹਨਾਂ ਨੇ ਕੱਟ ਦਿੱਤਾ ਹੈਗਾ ਜੀ, ਨਾਈਟ ਨਾਈਟ ਸਟੇ ਕੱਟਤੀ ਹੈ ਜੀ, ਡਿਲੀਵਰੀ ਦਾ ਕੱਟਤਾ ਗਾ, ਜਿਹੜੇ ਹੈਗਾ ਅ, ਜਿਵੇਂ ਆਪਾਂ ਸੱਤ ਤੋਂ ਗਿਆਰਾਂ ਗ੍ਰਾਮ ਐਚ ਵੀ ਕਰਾਉਂਦੇ ਆ, ਉਹਦਾ ਢਾਈ ਸੌ ਰੁਪਇਆ ਕੱਟਿਆ ਗਿਆ ਜੀ। ਕਾਫੀ ਇਨਸੈਂਟਿਵ ਕੱਟੇ ਗਿਆ, ਜਿਹਦੇ ਵਿੱਚ ਕੁੜੀਆਂ ਨੂੰ ਬਹੁਤ ਹੀ ਜ਼ਿਆਦਾ ਰੋਸ ਆ। ਜਿਹੜਾ ਸਾਡਾ ਹੈਗਾ ਪੱਚੀ ਸੌ ਰੁਪਇਆ, ਉਹ ਵੀ ਸਾਡਾ ਟਾਈਮ ਤੇ ਨਹੀਂ ਪੈਂਦਾ।
ਅਹ ਇਹਨਾਂ ਨਾਲ ਗੱਲਬਾਤ ਵੀ ਕੀਤੀ, ਜਿਹੜਾ ਇਹਨਾਂ ਦੇ ਜਿਹੜਾ ਵਿੱਚ ਹੈਗਾ ਰੋਸ ਬਿਲਕੁਲ ਪਾਇਆ ਜਾ ਰਿਹਾ ਹੈਗਾ, ਜਿਹੜੇ ਇਹਨਾਂ ਦੇ ਜਿਹੜੇ ਇਨਸੈਂਟਿਵ ਆ ਕੱਟੇ ਜਾ ਚੁੱਕੇ ਆ ਔਰ ਜਿਹੜੇ ਮੰਗਾਂ ਨੂੰ ਲੈ ਕੇ ਇਹ ਧਰਨੇ ਤੇ ਬੈਠੇ ਹੈਗੇ ਆ। ਉਹਨਾਂ ਦਾ ਕਹਿਣਾ ਅਗਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਇੱਕ ਜੁਲਾਈ ਤੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਦਾ ਹੋਰ ਜਿਹੜਾ ਸੰਘਰਸ਼ ਹੈ ਤੇਜ਼ ਕੀਤਾ ਜਾਊਗਾ। ਹੁਣ ਦੇਖਣਾ ਹੋਊਗਾ ਸਰਕਾਰ ਵੱਲੋਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਮੰਨਿਆ ਜਾਂਦਾ ਜਾਂ ਨਹੀਂ ਮੰਨਿਆ ਜਾਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, the unmute.